ਇੱਕ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਜਿਹੜਾ ਕਿ ਖਾਲਾ ਢਾਹ ਕੇ ਆਪਦੇ ਵਿੱਚ ਰਲਾ ਲਿਆ ਗਿਆ।
ਇਹ ਸੁਖਾਨੰਦ ਦੇ ਮੂਹਰੇ ਲਗਾੜੇ ਰੱਖੇ ਆ, ਨਾ ਥਾਣੇ ਦਰਬਾਰੀ, ਨਾ ਕਚਹਿਰੀਆਂ 'ਚ ਤੇ ਨਾ ਇੱਥੇ। ਉਹ ਕਿਸੇ ਨੂੰ ਖੰਘਣ ਨਹੀਂ ਦਿੰਦੇ। ਇਹ ਸੰਗਮ ਨੂੰ ਦੱਸਿਆ ਜਾਵੇ, ਜਿਹੜੀਆਂ ਇੱਟਾਂ ਤੋੜੀਆਂ ਇਹਦੇ ਪਰਚਾ ਹੋਵੇ। ਆ ਅੰਮ੍ਰਿਤਪਾਲ ਸੁਖਾਨੰਦੀਏ ਨੇ ਇਹਨੇ ਸਾਰਾ ਫੋਨ ਫਾਨ ਕਰਕੇ ਥਾਣੇ ਦਾ ਭਜਾ। ਇਹ ਐਮਐਲਏ ਸ਼ਹਿਰ ਤੇ ਸਾਰਾ ਕੁਝ ਹੋ ਰਿਹਾ।
ਕਿੰਨਾ ਟਾਈਮ ਹੋ ਗਿਆ ਬਾਈ ਇਹ ਖਾਲ ਜਿਹੜਾ ਚੱਲਦਾ ਸੀਗਾ ਜਿਹੜਾ?
ਚੱਲਦੇ ਨੂੰ 40 ਸਾਲ ਹੋ ਗਏ ਜੀ। 88 ਦਾ ਬਣਿਆ ਵਾ, 88 ਦਾ ਬਣਿਆ ਜੀ, 88 ਦਾ।
700 ਏਕੜ ਨੂੰ ਪਾਣੀ ਲੱਗਦਾ ਤੇ ਜਿਹੜਾ ਉਹ ਹੁਣ ਪਾਣੀ ਨਹੀਂ ਲੱਗਣਾ ਉਹ ਤੋਂ ਬਾਅਦ?
ਹਾਂ, ਨਹੀਂ ਲੱਗਣਾ ਜੀ, ਪਾਣੀ ਜਾਂਦਾ ਹੀ ਨਹੀਂ। ਪਾਣੀ ਖਾਲ ਢਾਹ ਲਿਆ ਇਹਨੇ, ਜਾਣਾ ਕਾਹਦਾ ਪਾਣੀ?
ਕਿ ਉਹਨੂੰ ਕਿਹਾ ਬਈ ਤੂੰ ਇੰਨਾ ਧੱਕਾ ਨਾ ਕਰ ਸਰਕਾਰ ਦੇ ਸਿਰ ਤੇ, ਉਹ ਕਹਿੰਦਾ ਤੁਸੀਂ ਜਿੱਥੇ ਮਰਜ਼ੀ ਜਾ ਵੜੋ, ਮੈਂ ਤਾਂ ਐਂ ਕਰੂੰਗਾ।
ਜੇ ਕਾਰਵਾਈ ਨਾ ਹੋਈ, ਅਸੀਂ 2 ਦਿਨਾਂ ਤੋਂ ਬਾਅਦ ਇੱਥੇ ਧਰਨਾ ਬੰਨ੍ਹ ਦੇਣਾ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਨਹਿਰੀ ਪਾਣੀ ਨੂੰ ਵੱਧ ਯੂਜ਼ ਕਰੋ, ਥੱਲੇ ਵਾਲਾ ਪਾਣੀ ਨਾ ਵਰਤੋ, ਪਰ ਦੂਸਰੇ ਪਾਸੇ ਆਹ ਚੀਜ਼ਾਂ ਹੋ ਰਹੀਆਂ, ਤੁਸੀਂ ਦੱਸਿਆ ਨਹੀਂ ਜਾ ਕੇ ਉਹਨਾਂ ਨੂੰ? ਸਤਿ ਸ਼੍ਰੀ ਅਕਾਲ, ਮੈਂ jagtarsran ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਹਲਕਾ ਬਾਘਾ ਪੁਰਾਣਾ ਦੇ ਪਿੰਡ ਸਮਾਧ ਭਾਈ ਦੀਆਂ ਤਸਵੀਰਾਂ ਨੇ। ਸਮਾਧ ਭਾਈ ਦੇ ਵਿੱਚ ਜਿਹੜੀਆਂ ਤੁਸੀਂ ਤਸਵੀਰਾਂ ਦੇ ਵਿੱਚ ਇਸ ਟਾਈਮ ਇੱਟਾਂ ਰੋੜੇ ਇਕੱਠੇ ਵੇਖ ਰਹੇ ਹੋ, ਉਹ ਕੋਈ ਵਿਕਾਸ ਕਾਰਜ ਨਹੀਂ ਚੱਲ ਰਹੇ। ਉਹ ਇੱਕ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਜਿਹੜਾ ਕਿ ਖਾਲਾ ਢਾਹ ਕੇ ਆਪਦੇ ਵਿੱਚ ਰਲਾ ਲਿਆ ਗਿਆ, ਜ਼ਮੀਨ ਬਣਾ ਲਿਆ ਗਿਆ। ਇਹ ਪਹਿਲੀ ਵਾਰੀ ਹੋਇਆ ਵੀ ਬਦਲਾਅ ਵੇਖਣ ਨੂੰ ਮਿਲਣਾ 70 ਸਾਲਾਂ ਦੇ ਵਿੱਚ, ਇਹ ਵੀ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ। ਲਗਾਤਾਰ ਅਸੀਂ ਜਿਹੜੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿਹੜਾ ਉਹ ਬਦਲਾਅ ਉਹ ਕਿਵੇਂ ਆਇਆ। ਲਗਾਤਾਰ ਉਹਨਾਂ ਨੇ ਦਰਖਾਸਤਾਂ ਵੀ ਦਿੱਤੀਆਂ ਪਰ ਕੋਈ ਕਾਰਵਾਈ ਨਹੀਂ ਹੋਈ। ਐਂਡ ਦੇ ਉੱਤੇ ਕੀ ਹੁੰਦਾ, ਪੱਤਰਕਾਰ ਪਹੁੰਚਦੇ ਨੇ, ਕਿਸਾਨ ਯੂਨੀਅਨ ਪਹੁੰਚਦੀਆਂ ਨੇ, ਉਹ ਦੋਨੇ ਪਹੁੰਚ ਚੁੱਕੇ ਨੇ। ਗੱਲਬਾਤ ਕਰਦੇ ਆ, ਮਸਲਾ ਹੈ ਕੀ ਆ। ਪਹਿਲਾਂ ਆਪਣੇ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਵੇ। ਪਿਛਲੇ ਪਾਸੋਂ ਜਿਹੜਾ ਖਾਲ ਆਉਂਦਾ, ਇਹ ਲਗਭਗ 36 37 ਸਾਲਾਂ ਜਿਹੜਾ ਖਾਲ ਆ ਜਿਹੜਾ ਉਹ ਇਹ ਵਗਦਾ। ਇਹ ਖਾਲ ਦੇਖੋ ਇਸ ਤੱਕ ਤਾਂ ਆਉਂਦਾ, ਪਰ ਇਦੋਂ ਗਾਂਹ ਜਿਹੜਾ ਖਾਲ ਆ ਇਹ ਖਤਮ ਹੋ ਗਿਆ। ਇਹ ਖਾਲ ਆ ਜਿਹੜਾ ਇਦੋਂ ਗਾਂਹ ਜਿਹੜਾ ਆਪਦੀ ਪੈਲੀ ਦੇ ਵਿੱਚ ਰਲਾ ਲਿਆ ਜਾਂਦਾ। ਤਸਵੀਰਾਂ ਤੁਸੀਂ ਦੇਖੋ। ਮੁੜ ਕੇ ਉਸ ਤੋਂ ਬਾਅਦ ਜਿਹੜੀਆਂ ਆੜ ਪਾਈ ਵੀ ਆ, ਕਿਹਨੇ ਆੜ ਪਾਈ ਆ, ਕਾਹ ਤੋਂ ਆੜ ਪਾਈ ਆ, ਇਹ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਪਿੰਡ ਵਾਸੀ ਆ, ਗੱਲਬਾਤ ਕਰਦੇ ਆ। ਬਾਪੂ ਜੀ, ਕੀ ਮਸਲਾ ਕੀ ਆ, ਕੀ ਕਾਰਨ ਕੀ ਬਣਿਆ?
ਇਹ ਕਾਰਨ ਇਉਂ ਬਣਿਆ ਜੀ, ਜਦ ਤਰਸੇਮ ਸਿੰਘ ਆਪਣਾ ਸੰਗਮ ਹੈ, ਇਹਨੇ ਸਾਰਾ ਖਾਲ ਢਾਤਾ ਅੱਜ ਤੋਂ 8 ਸਾਲ ਪਹਿਲਾਂ ਦੀ ਇਹ ਗੱਲ ਚੱਲੀ ਆਉਂਦੀ ਆ ਪਹਿਲਾਂ ਸਰਦਾਰ ਦਰਸ਼ਨ ਸਿੰਘ ਜੋ ਐਮਐਲਏ ਹੋਏ ਸਨ, ਉਹਨਾਂ ਦਾ ਖੋਟਿਆਂ ਵਾਲਾ ਉਹਨਾਂ ਦੇ ਪੁੱਤ ਬਣਿਆ ਸੀ ਔਰ ਉਹ ਇੱਥੇ ਆਏ, ਇਕੱਠ ਨੂੰ ਵੇਖ ਕੇ ਉਹ ਕਹਿੰਦੇ ਮੈਂ ਕਿਹਦੇ ਕਿਤੇ ਖਾਲ ਤੁਹਾਨੂੰ ਕੀ ਪੈਲੀ ਦਵਾ ਦਿਆਂ ਤੇ ਉਹਨਾਂ ਨੇ ਕਿਹਾ ਨਹੀਂ ਤੂੰ ਗਲਤ ਹੈ, ਉੱਥੋਂ ਸੁੱਟਿਆ।
ਜੀ। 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 ਜੀ।
ਉਦੋਂ ਬਾਅਦ ਫਿਰ ਇਹ ਅੰਮ੍ਰਿਤਪਾਲ ਦਾ ਭਾਂਜਾ ਬਣ ਗਿਆ ਹੁਣ ਉਹਦੇ ਨਾਲ ਇਹਨੇ ਕੀਤਾ ਹੋਇਆ ਗੱਲਬਾਤ ਕੀਤੀ ਹੋਈ ਆ ਵੀ ਮੈਂ ਆਹ ਕੰਮ ਖਾਲ ਢੋਣਾ ਢੋਣਾ।
ਜੀ।
ਜਿਹੜੇ ਫੂਲੇ ਤੋਂ ਲੈ ਕੇ ਇੱਥੋਂ ਤੱਕ ਖਾਲ ਥੋੜ੍ਹੇ ਥੋੜ੍ਹੇ ਜ਼ਮੀਨਾਂ ਰੋਕੀਆਂ ਹੋਈਆਂ ਸੀ। ਇਹਦੇ ਸੰਗਮ ਨੇ ਬਹੁਤ ਥਾਂ ਰੋਕਿਆ ਹੋਇਆ, ਉਹਨੇ ਵਿੱਚ ਮਿਲਾ ਲਿਆ, ਜੋ ਕਿ ਸਾਡਾ ਦਰਸ਼ਨ ਸਿੰਘ ਵੀ ਨਾਲ ਥੋੜ੍ਹਾ ਜਿਹਾ ਰਲਾਇਆ ਹੋਇਆ ਸੀ। ਉਹਦਾ ਮਤਲਬ ਇਹ ਸੀ ਵੀ ਮੈਂ ਦਰਸ਼ਨ ਸਿੰਘ ਦੇ ਵਿੱਚ ਦੀ ਵੀ ਕਾਢੇ ਖਾਲ ਤੇ ਮੈਂ ਦੂਜੇ ਵਿੱਚ ਦੀ ਸਾਰਾ ਮੂਹਰੋਂ ਆਪਣਾ ਖਾਲ ਸਾਰਾ ਢਾਹ ਕੇ ਨਵਾਂ ਸਿਰੇ ਬਣਾਵਾਂ। ਉਹਦਾ ਇਹ ਸੀ। ਉਦੋਂ ਬਾਅਦ ਕੀ ਹੋਇਆ, ਇਹਨੇ ਸਾਡੇ ਉੱਤੇ 751 ਜਵਾਨ ਤੱਕ ਲਾਈਆਂ। ਜਿੱਦੇ ਗੱਲ ਬਣਨੀ ਸੀ, ਸਾਨੂੰ ਪਹਿਲਾਂ ਥਾਣੇ ਦੇ ਪੁਲਿਸ ਵਾਲੇ ਸੱਦਿਆ, ਅਸੀਂ ਗਏ। ਅਸੀਂ ਕਹੇ ਚੰਗਾ ਜੀ ਤੁਸੀਂ ਐਂ ਕਰੋ, ਉਹ ਕਹਿੰਦਾ ਅਸੀਂ ਮੌਕਾ ਵੇਖਾਂਗੇ। ਜਗਸੀਰ ਸਿੰਘ ਕਹਿੰਦਾ ਅਸੀਂ ਵੇਖ ਲਓ। ਮੌਕਾ ਵੇਖ ਕੇ ਮੈਂ ਕਿਹਾ ਐਂ ਕਰੋ, ਪੈਲੀ ਨੂੰ ਛੱਡੋ, ਤੁਸੀਂ ਇੱਥੇ ਬੂਟੇ ਲਵਾਓ। ਪੈਲੀ ਇਹ ਸਾਰਿਆਂ ਨੇ ਛੱਡੀ, ਸਭ ਦੀ ਛਡਾ ਦਿਓ। ਕਿਉਂ ਪਿਛਲੇ ਕਹਿੰਦੇ ਆ ਹੁਣ ਜੇ ਤੁਸੀਂ ਖਾਲ ਢਾਉਣ ਲੱਗ ਗਏ ਤਾਂ ਅਸੀਂ ਕੱਸੀ ਢਾਉਣੇ, ਸਾਡੀ ਪੈਲੀ ਨਾਲ ਲੱਗਦੀ ਹੈ। ਉਹ ਜਗਸੀਰ ਸਿੰਘ ਨੇ ਸਾਨੂੰ ਕਿਹਾ ਵੀ ਮੈਂ ਕੱਲ੍ਹ ਨੂੰ ਮੌਕਾ ਦੇਖਣ ਆਉਂਗਾ। ਮੌਕਾ ਦੇਖਣ ਦੀ ਬਜਾਏ ਰਾਤ ਨੂੰ ਇਹਨੇ ਦੱਬ ਸ਼ੱਬ ਉਹਨਾਂ ਨਾਲ ਕੀਤੀ ਆ। ਅੰਮ੍ਰਿਤਪਾਲ ਸੁਖਾਨੰਦੀਏ ਨੇ ਇਹਨੇ ਸਾਰਾ ਫੋਨ ਫਾਨ ਕਰਕੇ ਥਾਣੇ ਦਾ ਭਜਾਤਾ ਸਾਰਾ ਕੁਝ ਇਹਨੇ ਕਰਕੇ। ਉਦੋਂ ਬਾਅਦ ਤੇ ਸਾਨੂੰ 751 ਢਾਤਾ ਤੇ ਇਹ ਢਾਉਣ ਲੱਗ ਗਿਆ। ਇਹਨੇ ਖਾਲ ਤੁਹਾਡੇ ਸਾਹਮਣੇ ਢਾਇਆ। ਔਰ ਅਸੀਂ ਇਹ ਕਹਿੰਦੇ ਆ, ਪੁਰਜੋਰ ਨਾਲ ਕਹਿੰਦੇ ਆ, ਇਹ ਸੰਗਮ ਨੂੰ ਦੱਸਿਆ ਜਾਵੇ, ਜਿਹੜੀਆਂ ਇੱਟਾਂ ਤੋੜੀਆਂ ਇਹਦੇ ਪਰਚਾ ਹੋਵੇ ਔਰ ਸਾਰੇ ਲੋਕ ਇੱਕ ਪਿੱਛੇ ਇਹ 100 ਬੰਦਿਆਂ ਨੂੰ ਕੀ ਆ ਸੁਖਾਨੰਦੀ ਖਰਾਬ ਕਰਦਾ।
ਜੀ, ਇਹ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਤੁਸੀਂ ਜਦੋਂ ਲਗਾਤਾਰ ਉੱਥੇ ਥਾਣੇ ਗਏ ਹੋਵੋਗੇ, ਕਿਸਾਨ ਯੂਨੀਅਨ ਲੈ ਕੇ ਗਈ ਆ।
ਕਾਰਵਾਈ ਇਹ ਨਹੀਂ ਕਰ ਦਿੰਦੇ, ਕਾਰਵਾਈ ਕਰ ਨਹੀਂ ਦਿੰਦਾ ਇਹ ਆਪਣਾ ਅੰਮ੍ਰਿਤਪਾਲ ਨਹੀਂ ਕਰਨ ਦਿੰਦਾ। ਇਹ ਐਮਐਲਏ ਸ਼ਹਿਰ ਤੇ ਸਾਰਾ ਕੁਝ ਹੋ ਰਿਹਾ, ਉਹੀ ਖੁਦ ਕਰਾ ਰਿਹਾ। ਆ 2 ਦਿਨ ਹੋ ਗਏ ਇਕੱਠ ਪਿੱਛੇ ਪਾਏ, ਮੈਂ ਵੀ ਪਰਸੋਂ ਵੀ ਆਇਆ ਸੀ। ਉਹਦਾ ਫਰਜ਼ ਬਣਦਾ ਸੀ ਵੀ ਮੈਂ ਐਮਐਲਏ ਜਿੱਤਿਆ ਮੈਂ ਤੇ ਮੈਂ ਇੱਕ ਬੰਦੇ ਪਿੱਛੇ ਸਾਰੇ ਬੰਦੇ ਕਿਉਂ ਰਸਾਵਾਂ। ਇਹ ਉਹ ਕਹਿ ਕੇ ਗਿਆ ਉਹਦੇ, ਪਰ ਉਹਦਾ ਬਣਾਇਆ ਹੋਇਆ ਸੀ ਮੈਂ 3 ਦਿਨ ਰੋਕੂੰਗਾ ਸਾਰਿਆਂ ਨੂੰ, ਤੂੰ ਢਾਈ ਚੱਲ, ਬਣਾਈ ਚੱਲ।
ਜੀ, ਨਹੀਂ ਕਾਰਵਾਈ ਕਿਉਂ ਨਹੀਂ ਹੋ ਰਹੀ? ਕੀ ਮੰਨਦੇ ਹੋ ਤੁਸੀਂ?
ਉਹੀ ਹੈ ਜੀ, ਇਹ ਅੰਮ੍ਰਿਤਪਾਲ ਕਰਕੇ ਕਾਰਵਾਈ ਨਹੀਂ ਹੋ ਰਹੀ। ਅੰਮ੍ਰਿਤਪਾਲ ਨੇ ਡੱਕਿਆ ਵਾ ਸਭ ਨੂੰ, ਸਭ ਦੂਜੇ ਨੂੰ, ਪੁਲਿਸ ਨੂੰ, ਹੋਰ ਨੂੰ, ਸਾਰਿਆਂ ਜਿੰਨੇ ਵੀ ਬੰਦੇ
ਕਿੰਨਾ ਟਾਈਮ ਹੋ ਗਿਆ ਬਾਈ ਇਹ ਖਾਲ ਜਿਹੜਾ ਚੱਲਦਾ ਸੀਗਾ ਜਿਹੜਾ?
ਚੱਲਦੇ ਨੂੰ 40 ਸਾਲ ਹੋ ਗਏ ਜੀ। 88 ਦਾ ਬਣਿਆ ਵਾ, 88 ਦਾ ਬਣਿਆ ਜੀ, 88 ਦਾ।
ਹੁਣ ਕਿੰਨਾ ਪਾਣੀ ਲੱਗਦਾ ਇਹ, ਕਿੰਨਾ ਰਕਬਾ?
700 ਏਕੜ ਨੂੰ ਪਾਣੀ ਲੱਗਦਾ ਜੀ ਇੱਧਰ, 700 ਏਕੜ ਨੂੰ।
700 ਏਕੜ ਨੂੰ ਪਾਣੀ ਲੱਗਦਾ ਤੇ ਜਿਹੜਾ ਉਹ ਹੁਣ ਪਾਣੀ ਨਹੀਂ ਲੱਗਣਾ ਉਹ ਤੋਂ ਬਾਅਦ?
ਹਾਂ, ਨਹੀਂ ਲੱਗਣਾ ਜੀ, ਪਾਣੀ ਜਾਂਦਾ ਹੀ ਨਹੀਂ, ਪਾਣੀ ਖਾਲ ਢਾਹ ਲਿਆ ਇਹਨੇ, ਜਾਣਾ ਕਾਹਦਾ ਪਾਣੀ ਹਾਂਜੀ।
ਜੀ। ਹੋਰ ਕੀ ਗੱਲਬਾਤ ਕਰਨੀ ਕਹਿਣ ਬਈ?
ਹਾਂਜੀ।
ਦੱਸੋ। ਹਾਂਜੀ।
ਇਹ ਜੀ ਜਦੋਂ ਅਸੀਂ ਨਹਿਰ ਮਹਿਕਮੇ ਕੋਲੇ ਗਏ, ਐਕਸ਼ਨ ਫਰੀਦਕੋਟ ਕੋਲੇ ਵੀ ਗਏ, ਉਹ ਕਹਿੰਦੇ ਸਾਡੇ ਗੱਲ ਇਹ ਧਿਆਨ 'ਚ ਲਿਆਂਦੀ ਵੀ ਹੈ। ਅਸੀਂ ਕਿਹਾ ਜੀ ਕੋਈ ਕਾਨੂੰਨੀ ਕਾਰਵਾਈ ਕਰੋ, ਅਸੀਂ ਤਾਂ ਸਰ ਤੁਹਾਡੇ ਤੇ ਹੀ ਆਸਾ ਰੱਖਾਂਗਾ। ਉਹ ਕਹਿੰਦੇ ਕੋਈ ਨਹੀਂ, ਸਾਡੇ ਧਿਆਨ 'ਚ ਲਿਆਂਦੀ ਵੀ ਹੈ। ਅਸੀਂ ਐਸਡੀਓ ਸਾਹਿਬ ਕੋਲੇ ਵੀ ਗਏ ਸੀ, ਐਸਡੀਓ ਸਾਹਿਬ ਕਹਿੰਦੇ ਕੋਈ ਨਹੀਂ, ਅਸੀਂ ਪਰਚਾ ਇਹ ਤੇ ਦਿੰਨੇ ਆ, ਪਰ ਹਜੇ ਤਾਈਂ ਪਰਚਾ ਹੋਇਆ ਨਹੀਂਗਾ। ਅਸੀਂ ਸਰਕਾਰ ਇਹ ਲੈਣੇ ਲੈ ਲੈਣੀਆਂ ਕੱਢ ਲਈਆਂ, ਸਾਡੀ ਕਿਸੇ ਨੇ ਸੁਣਵਾਈ ਨਹੀਂ ਹੋਣੀ। ਇਹ ਜਿੰਨਾ ਸੋਰਾ ਸਿਹਰਾ ਜਾਂਦਾ ਇਹ ਸੁਖਾਨੰਦ ਵਾਲੇ ਐਮਐਲਏ ਨੂੰ ਜਾ ਰਿਹਾ, ਹਲਕਾ ਬਾਘਾ ਪੁਰਾਣਾ ਨੂੰ, ਉਹਦੇ ਸ਼ਹਿਰ ਦੇ ਸਾਰਾ ਕੰਮ ਹੋ ਰਿਹਾ। ਤੁਸੀਂ ਆ ਸਿਰੇ ਤੇ ਜਾ ਵੜੋ, ਟੇਲਾਂ ਤੇ ਨਕਸ਼ਾ ਵਿਖਾਓ। ਸਾਡੇ ਜਿਹੜਾ ਇੱਕ ਖਾਲ ਹੋਰ ਢਾਇਆ ਵਾ, ਉਹਦੀ ਉਹ ਐਲ ਬਣਾ ਕੇ ਦੇ ਰਿਹਾ, ਜਿੱਥੋਂ ਕਿ 15 ਕਰਮਾ ਸਾਨੂੰ ਖਾਲਾ ਸਿੱਧਾ ਜਾਂਦਾ ਸੀ। ਉਹਨੇ ਐਲ ਬਣਾ ਕੇ ਉਹ ਕਹਿੰਦਾ ਤੁਸੀਂ ਜਿੱਥੇ ਮਰਜ਼ੀ ਜਾ ਵੜੋ, ਅਸੀਂ ਕਿ ਉਹਨੂੰ ਕਿਹਾ ਬਈ ਤੂੰ ਇੰਨਾ ਧੱਕਾ ਨਾ ਕਰ ਸਰਕਾਰ ਦੇ ਸਿਰ ਤੇ, ਉਹ ਕਹਿੰਦਾ ਤੁਸੀਂ ਜਿੱਥੇ ਮਰਜ਼ੀ ਜਾ ਵੜੋ, ਮੈਂ ਤਾਂ ਐਂ ਕਰੂੰਗਾ। ਹੁਣ ਇਹ ਗੱਲ ਕਹੀ ਹੈ ਜੀ ਸਾਨੂੰ।
ਇਹ ਐਸਡੀਓ ਸਾਹਿਬ ਕੋਲੇ ਵੀ ਗਏ, ਐਕਸ਼ਨ ਸਾਹਿਬ ਕੋਲੇ ਗਏ ਆ, ਸਾਰੇ ਰਿਪੋਰਟਾਂ ਦਿੱਤੀਆਂ, ਫਰੀਦਕੋਟ ਵੀ ਜਾ ਕੇ ਆਏ ਆ। ਪਰ ਜਦੋਂ ਇਹ ਅੰਮ੍ਰਿਤਪਾਲ ਇੱਥੋਂ ਫੋਨ ਕਰ ਦਿੰਦਾ, ਉਦੋਂ ਹੀ ਟਲ ਜਾਂਦੇ ਆ। ਕੱਲ੍ਹ ਹੀ ਮੁਲਾਜ਼ਮ ਆਏ ਸੀ, ਅੱਜ ਫੇਰ ਸ਼ੁਰੂ ਹੋਣਾ ਸ਼ੁਰੂ ਕਰਤਾ। ਇਹ ਉਹਦੀ ਸ਼ਹਿ ਚੱਲਦੀ ਪੱਕੀ। ਅਸੀਂ ਇਹ ਕਹਿੰਦੇ ਆ ਕਿਸਾਨ ਯੂਨੀਅਨ ਲੱਖੋਵਾਲ ਲੰਗੋਵਾਲ ਅਤੇ ਕਿਸਾਨ ਯੂਨੀਅਨ ਖੋਸਾ ਗਰੁੱਪ ਸਾਰੇ ਖੜੇ ਆ। ਜੇ ਕਾਰਵਾਈ ਨਾ ਹੋਈ, ਅਸੀਂ 2 ਦਿਨਾਂ ਤੋਂ ਬਾਅਦ ਇੱਥੇ ਧਰਨਾ ਬੰਨ੍ਹ ਦੇਣਾ ਤੇ ਠੋਕ ਕੇ ਤੇ ਵਜਾਵਾਂਗੇ, ਨਾਲੇ ਉਹਨੂੰ ਬੰਨ ਦੇਵਾਂ, ਦੱਸਾਂਗੇ ਕਿਵੇਂ ਇੱਥੇ ਚੱਲਦੀ ਕੰਮ। ਇਹ ਗਲਤ ਕਰਾ ਲਿਆ ਸਾਰੇ ਪਾਸੇ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਨਹਿਰੀ ਪਾਣੀ ਨੂੰ ਵੱਧ ਯੂਜ਼ ਕਰੋ, ਥੱਲੇ ਵਾਲਾ ਪਾਣੀ ਨਾ ਵਰਤੋ, ਪਰ ਦੂਸਰੇ ਪਾਸੇ ਆਹ ਚੀਜ਼ਾਂ ਹੋ ਰਹੀਆਂ। ਤੁਸੀਂ ਦੱਸਿਆ ਨਹੀਂ ਜਾ ਕੇ ਉਹਨਾਂ ਨੂੰ?
ਦੱਸਿਆ, ਅਸੀਂ ਤਾਂ ਸਾਰਾ ਦੱਸਿਆ ਸਾਰਿਆਂ ਨੂੰ। ਮੈਂ ਕਹਿੰਦਾ ਕੱਸੀ 'ਚ ਪਾਣੀ ਨਹੀਂ ਆਉਂਦਾ, ਜੇ ਕੱਸੀ ਪਾਣੀ ਆਉਂਦਾ ਤੇ ਇਹ ਨਹੀਂ ਛੱਡਦੇ ਦੂਜੇ ਲਗਾੜੇ ਜਿਹੜੇ ਮੂਹਰੇ ਲੱਗੇ ਵੇ ਆ। ਇਹ ਇਹਦੇ ਵਰਗੇ ਜਿਹੜਾ ਇਹ ਸੁਖਾਨੰਦ ਦੇ ਮੂਹਰੇ ਲਗਾੜੇ ਰੱਖੇ ਆ, ਨਾ ਥਾਣੇ ਦਰਬਾਰੀ, ਨਾ ਕਚਹਿਰੀਆਂ 'ਚ ਤੇ ਨਾ ਇੱਥੇ। ਉਹ ਕਿਸੇ ਨੂੰ ਖੰਘਣ ਨਹੀਂ ਦਿੰਦੇ, ਐਡਾ ਉਹਨਾਂ ਮਜ਼ਬੂਰ ਨੂੰ ਕੀਤਾ ਵਾ।
ਦੇਖੋ ਜੀ, ਜਿਹੜੀ ਇਹ ਸਰਕਾਰ ਹੈ ਆਮ ਪਾਰਟੀ ਦੀ, ਲੋਕਾਂ ਨੇ ਆਸਾਂ ਤੇ ਆਂਦੇ ਸੀ ਅਸੀਂ ਪੂਰੇ ਉਤਰਾਂਗੇ, ਟੇਲਾਂ ਤੇ ਪਾਣੀ ਪਜਾਵਾਂਗੇ, ਇਹ ਤਾਂ ਟੇਲਾਂ ਹੀ ਜ਼ਿਮੀਂਦਾਰਾਂ ਦੀਆਂ ਖਾ ਗਏ ਜੀ। ਇਹ ਤੋਂ ਪਹਿਲਾਂ ਸਰਕਾਰਾਂ ਬਣਦੀਆਂ ਆਈਆਂ ਰਹੀਆਂ ਕਿਸੇ ਨੇ, ਪਰ ਆਹ ਕੁਛ ਨਹੀਂ ਕਰਿਆ। ਜ਼ਰੂਰ ਕਿਸੇ ਨਾਲ ਮਾੜਾ ਮੋਟਾ 19 21 ਹੁੰਦੀ ਰਹੀ ਹੈ, ਪਰ ਇਹ ਤਾਂ ਸਾਰੇ ਟੇਲਾਂ ਹੀ ਖਾ ਗਏ ਜੀ ਹੁਣ ਤਾਈਂ।
ਸਰਪੰਚ ਕੋਈ ਪੰਚਾਇਤ ਪਿੰਡ ਦੀ ਕੀ ਕਹਿ ਰਹੀ ਹੈ?
ਪੰਚਾਇਤ ਪਿੰਡ ਦੀ ਆਈ ਸੀਗੀ ਜੀ, ਪੰਚਾਇਤ ਪਿੰਡ ਦੀ ਕਹਿੰਦੀ ਸੀ ਅਸੀਂ ਤੁਹਾਡਾ ਬਹਿ ਕੇ ਸਮਝੌਤਾ ਕਰਾਵਾਂਗੇ। ਇਹ ਬੰਦਾ ਕੋਈ ਗੱਲ ਨਹੀਂ ਮੰਨ ਰਿਹਾ। ਜਿਵੇਂ ਅਸੀਂ ਕਿਹਾ ਸੀ ਜਿੱਥੋਂ ਇਹਨੇ ਸਾਡਾ ਖਾਲੇ ਢਾਏ ਐ ਉੱਥੇ ਖਾਲੇ ਬਣਵਾ ਦੇਵੇ, ਸਾਡੀ ਸਹਿਮਤੀ ਹੈ। ਇਹ ਕਹਿੰਦਾ ਮੈਂ ਨਹੀਂ ਬਣਾਉਣੇਗੇ ਜੀ ਉੱਥੇ।
ਜੀ।
ਇਹਨੇ ਜਵਾਬ ਦਿੱਤਾ ਸਾਨੂੰ 20 ਬੰਦਿਆਂ ਦੇ ਆਇਆਂ ਦੇ ਇੱਥੇ ਗੱਲ ਵੀ ਪਿਆ ਸਾਡੇ।
ਇਹ ਜੀ ਚੋਰਾਂ ਨਾਲ ਕੁੱਤੀ ਰਲੀ ਆ, ਪੰਚਾਇਤਾਂ ਪੰਚੂਤਾਂ ਸਭ ਉਹਦੇ ਸੈੱਟ ਕੀਤੀਆਂ ਹੋਈਆਂ, ਇਹ ਸੰਗ ਬਣਾ ਲਾਈਆਂ ਹੋਈਆਂ। ਉਹ ਜਮਾਂ ਹੀ ਨਹੀਂ, ਉਹ 2 ਦਿਨ ਲਾਉਣਗੇ, ਇਹਨੂੰ ਕਹਿੰਦੇ ਤੂੰ ਖਾਲ ਬਣਾ, ਅਸੀਂ 4 ਦਿਨ ਰੋਕਦੇ ਆ। ਹੁਣ ਲੋਕ ਜਾਗਰਤ ਹੋ ਚੁੱਕੇ ਆ, ਇਹਨਾਂ ਨੂੰ ਪਤਾ ਲੱਗਿਆ ਉਹ ਸਾਡੇ ਨਾਲ ਬੇਈਮਾਨੀ ਕੀਤੀ ਆ, ਧਰੋਹ ਕਰ ਰਿਹਾ। ਸੋ ਅਸੀਂ ਹਜੇ ਵੀ ਕਹਿੰਦੇ ਆ ਵੀ ਅਸੀਂ 2 ਦਿਨ ਦੇਖਣਾ, ਉਦੋਂ ਮੁੜ ਕੇ ਅਸੀਂ ਧਰਨਾ ਦੇਵਾਂਗੇ, ਜੋ ਹੋਇਆ ਸਾਡਾ ਅਸੀਂ ਕਰਾਂਗੇ ਉਸੇ ਹੁਣ। ਹਾਂਜੀ।
ਇਹ ਮਾਈਨਰ ਫੂਲੇ ਵਾਲਾ ਜੀ, 23433 LTA ਫੂਲੇ ਵਾਲੇ ਮੈਲਰ ਦਾ ਨਾਂ ਹੈ ਜੀ। ਹਾਂਜੀ।
ਤੁਹਾਨੂੰ ਇੱਕ ਦੱਸ ਦਈਏ ਦਰਸ਼ਕਾਂ ਨੂੰ ਕਿ ਲਗਾਤਾਰ ਜਿਹੜੀ ਪੰਜਾਬ ਸਰਕਾਰ ਆ ਉਹ ਦਾਅਵਾ ਕਰ ਰਹੀ ਆ ਕਿ ਜਿਹੜਾ ਛੱਪੜਾਂ ਦਾ ਨਵੀਨੀਕਰਨ ਕੀਤਾ ਜਾ ਰਿਹਾ, ਵੀ ਛੱਪੜਾਂ ਦਾ ਜਿਹੜਾ ਪਾਣੀ ਆ ਉਹ ਖੇਤਾਂ ਨੂੰ ਦਿੱਤਾ ਜਾਊਗਾ, ਕਿਉਂਕਿ ਜਿਹੜਾ ਲੋਕ ਟਿਊਬਵੈੱਲ ਘੱਟ ਵਰਤਣ। ਪਰ ਇੱਥੇ ਜਿਹੜਾ ਪਾਣੀ ਆ ਜਿਹੜਾ ਉਹ ਖਾਲਾ ਹੀ ਅੱਗੇ ਬੰਦ ਕਰ ਦਿੱਤਾ ਗਿਆ। ਪੰਜਾਬ ਸਰਕਾਰ ਦੇ ਨੁਮਾਇੰਦੇ ਆ ਜਿਹੜੇ ਆਗੂ ਬਣੇ ਵੇ ਉਹਨਾਂ ਦੇ ਵੱਲੋਂ ਉਹਦਾ ਇੱਕ ਅੰਮ੍ਰਿਤਪਾਲ ਸਿੰਘ ਸਿੱਧੂ ਤੇ ਦੋਸ਼ ਲੱਗ ਰਹੇ ਨੇ ਕਿ ਜਿਹੜਾ ਇਹ ਬਿਲਕੁਲ ਜਿਹੜਾ ਖਾਲਾ ਬੰਦ ਕਰ ਦਿੱਤਾ ਗਿਆ। ਇਹ ਜਿਹੜੀ ਕਿਸਾਨ ਯੂਨੀਅਨ ਇੱਥੇ ਪਹੁੰਚੀ ਆ, ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਜਿਹੜੇ ਨੁਮਾਇੰਦੇ ਇੱਥੇ ਪਹੁੰਚੀ ਆ, ਆਪਣੇ ਗੁਰਦਰਸ਼ਨ ਸਿੰਘ ਕਾਲੇ ਕੀ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਦੋ ਚਾਰ ਵੀ ਆਏ 50-50 ਬੰਦੇ ਸਾਡੇ ਗਲ ਪੈਂਦਾ ਆਉਂਦੇ ਜੀ ਇਹ।
ਅੱਛਾ ਜੀ।
ਸਰਪੰਚ ਸਾਨੂੰ ਕਹਿੰਦਾ ਉਹ ਨਹੀਂ ਜਾ ਵੜੋ ਤੁਹਾਡੇ ਕੋਲੇ, ਪਰ ਸਾਡੇ ਗਲ ਪਏਗਾ ਦੋ ਤਿੰਨ ਆਉਂਦੇ ਹਾਂ ਜੀ। ਕਹਿੰਦਾ ਮੈਂ ਤਾਂ ਹੀ ਕਰੂੰਗਾ ਜੀ। ਹਾਂਜੀ, ਕੀ ਮੈਨੂੰ ਕਰ ਲੋ ਕਹਿੰਦਾ। ਹਾਂਜੀ, ਆਹ ਗੱਲ ਹੈ ਜੀ।
ਹੁਣ ਜਿਹੜਾ ਲੋਕ ਬਹੁਤ ਵੱਡੇ ਪੱਧਰ ਤੇ ਇਕੱਠੇ ਹੋਏ ਆ, 700 ਕਿੱਲਾ ਬਹੁਤ ਮਾਇਨਾ ਰੱਖਦਾ, 100 ਕਿੱਲਾ 100 ਘਰ ਦੱਸਿਆ ਜਾ ਰਿਹਾ, 100 ਘਰ ਦਾ ਕੁਛ ਨਹੀਂ ਵੱਟਿਆ ਯਾਰ ਇੱਕ ਬੰਦੇ ਮੂਹਰੇ।
ਨਹੀਂ, ਹਾਂਜੀ, ਇਹ ਕਹਿੰਦਾ ਮੇਰਾ ਹੱਥ ਹੈ MLA ਦਾ ਜੀ, ਮੈਨੂੰ ਕੋਈ ਨਹੀਂ ਕਰ ਸਕਦੇ ਮੈਨੂੰ।
ਜੇ ਅਗਲੀ ਕਾਰਵਾਈ ਕੀ ਹੋਊਗੀ ਫਿਰ ਜਿਹੜੀ ਜੇ ਕੋਈ ਨਹੀਂ ਕੋਈ ਗੱਲਬਾਤ ਸੁਣ?
ਦਰਖਾਸਤਾਂ ਦਿੱਤੀਆਂ ਤਾਂ ਸਾਰੇ ਜੀ। ਹਾਂਜੀ, ਉਹ ਕਾਰਵਾਈ ਹੋ ਜੂਗੀ, ਹਾਂਜੀ।
ਜੇ ਕਰ ਬਈ ਉਹ ਨਾ ਕੋਈ ਕਾਰਵਾਈ ਹੁੰਦੀ ਤਾਂ ਫਿਰ ਕੀ ਕਰੋਗੇ?
ਨਹੀਂ, ਕਾਰਵਾਈ ਹੁੰਦੀ ਨਹੀਂ।
ਧਰਨੇ ਲਾਵਾਂਗੇ, ਹਾਂਜੀ, ਅਸੀਂ 2 ਦਿਨ ਵੇਖ ਕੇ, ਹਾਂਜੀ 2 ਦਿਨ ਵੇਖ ਕੇ ਧਰਨੇ ਲਾਵਾਂਗੇ ਅਸੀਂ।
ਜੀ,
ਧਰਨਾ ਲਾਵਾਂਗੇ ਅਸੀਂ।
ਜਦੋਂ ਲੋਕ ਧਰਨੇ ਤੇ ਬਹਿੰਦੇ ਨੇ ਫਿਰ ਪੰਜਾਬ ਸਰਕਾਰ ਕਹਿੰਦੀ ਆ ਧਰਨਾ ਵਿਹਲੇ ਦਿੰਦੇ ਆ, ਧਰਨਾ ਉਹ ਲੋਕ ਦਿੰਦੇ ਇਹਨਾਂ ਨੂੰ ਘਰੇ ਨਹੀਂ ਕੋਈ ਪੁੱਛਦਾ, ਪਰ ਇਹ ਉਹ ਲੋਕ ਆ ਜਿਨ੍ਹਾਂ ਨੂੰ ਘਰੇ ਪੁੱਛਦੇ ਨੇ। ਇਹ ਧਰਨੇ ਤੇ ਬਹਿਣਗੇ ਕੱਲ੍ਹ ਨੂੰ, ਫਿਰ ਸਰਕਾਰ ਕਹੂਗੀ ਧਰਨੇ ਤੇ ਕਿਉਂ ਬੈਠੇ ਨੇ। ਪਰ ਜਿੰਨਾ ਚਿਰ ਧਰਨੇ ਤੇ ਨਹੀਂ ਕੋਈ ਬਹਿੰਦਾ ਉਹਨਾਂ ਚਿਰ ਕੋਈ ਗੱਲ ਹੀ ਨਹੀਂ ਸੁਣਦਾ, ਉਹਨਾਂ ਚਿਰ ਕੋਈ ਮਸਲਾ ਹੱਲ ਹੀ ਨਹੀਂ ਹੁੰਦਾਗਾ। ਗੱਲਬਾਤ ਕਰਦੇ ਹਾਂ, ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਸੁਣਾਉਣੇ ਆ ਕੀ ਕਹਿਣਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਨੁਮਾਇੰਦੇ ਨੇ ਜਿਹੜੇ ਕਿ ਇੱਥੇ ਪਹੁੰਚੇ ਨੇ, ਲੋਕਾਂ ਨੇ ਮੌਕਾ ਵਿਖਾਇਆ ਕਿ ਇਸ ਤੋਂ ਬਾਅਦ ਅਗਲੀ ਕਾਰਵਾਈ ਹੁੰਦੀ ਆ, ਗੱਲਬਾਤ ਕਰਦੇ ਹਾਂ। ਪਹਿਲਾਂ ਦਰਸ਼ਨ ਸਿੰਘ ਕਾਲੇ ਕਿਹਾ, ਕਾਲੇ ਕੇ ਸਾਹਿਬ ਤੁਸੀਂ ਇੱਥੇ ਪਹੁੰਚੇ ਹੋ, ਜਿਹੜਾ ਕਿ ਖਾਲਾ ਢਾਹ ਦਿੱਤਾ ਗਿਆ, ਲਗਭਗ ਕਹਿੰਦੇ ਬਹੁਤ ਪੁਰਾਣਾ ਖਾਲਾ ਸੀਗਾ, ਉਸ ਤੋਂ ਬਾਅਦ ਕਹਿੰਦੇ ਕਾਰਵਾਈ ਵੀ ਨਹੀਂ ਹੋ ਰਹੀ, ਵਿਧਾਇਕ ਅੰਮ੍ਰਿਤਪਾਲ ਸਿੰਘ ਦਾ ਦੋਸ਼ ਲਗਾਇਆ ਰਿਹਾ, ਤੁਸੀਂ ਇੱਥੇ ਪਹੁੰਚੇ ਹੋ, ਕੀ ਮਸਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦਰਸ਼ਨ ਸਿੰਘ ਕਾਲੇ ਕੇ, ਸੀਨੀਅਰ ਮੀਤ ਪ੍ਰਧਾਨ, ਪੰਜਾਬ ਭਾਰਤੀ ਕਿਸਾਨ ਯੂਨੀਅਨ ਖੋਸਾ। ਕਿਸਾਨਾਂ ਦਾ ਇਹ ਖਾਲੇ ਦਾ ਰੌਲਾ ਸੀਗਾ, ਅਸੀਂ ਸਾਰੇ ਆਏ ਆ। ਸਾਡਾ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਖਮੰਦਰ ਸਿੰਘ ਗੋਕੇ ਨਾਲ ਆ, ਬਲਾਕ ਪ੍ਰਧਾਨ ਸਰਜੀਤ ਸਿੰਘ ਵਿਰਕ ਆ, ਸਾਰੇ ਜਥੇਬੰਦੀ ਆਈ ਆ। ਅਸੀਂ ਇਹਨਾਂ ਨੂੰ ਵੇਖ ਲਿਆ, ਕਿਸਾਨਾਂ ਦੇ ਖਾਲਾਂ ਦੇ ਰੌਲੇ ਤਾਂ ਹੁੰਦੇ ਹੀ ਆ, ਵੱਟ ਰੌਲੇ ਦਾ ਰੌਲਾ ਤਾਂ ਚੱਲਦਾ ਰਹਿੰਦਾ। ਅਸੀਂ ਇਹਨਾਂ ਨੂੰ ਬਿਠਾ ਕੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਕੰਪਰੋਮਾਈਜ਼ ਕਰਾਇਆ ਜਾਵੇ, ਕਿਉਂਕਿ ਸਰਕਾਰੀ ਦਰਬਾਰੀ ਜਾਣਗੇ ਤਾਂ ਫੈਸਲਾ ਜਿਹੜਾ ਮੁੜ ਕੇ ਆ ਕੇ ਪੰਚਾਇਤ 'ਚ ਹੀ ਹੁੰਦਾ ਹੁੰਦਾ। ਜਿੱਥੇ ਮਰਜ਼ੀ ਜਾਏ ਹੁਣ ਭਾਵੇਂ 10 ਸਾਲ ਕੇਸ ਲੜੀ ਜਾਣ, ਫੈਸਲਾ ਇੱਥੇ ਹੀ ਹੋਣਾ ਆ ਕੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਸਮਝਾ ਕੇ ਬੁਝਾ ਕੇ ਸਾਰਿਆਂ ਦਾ ਫੈਸਲਾ ਕੀਤਾ ਜਾਵੇ, ਤਾਂ ਕਿ ਉਹ ਕਿਸਾਨ ਦਾ ਨੁਕਸਾਨ ਹੋਵੇ, ਬਾਕੀ ਜਿਹਦੇ ਖੇਤ 'ਚ ਪਾਣੀ ਜਾਣਾ ਉਹਨੂੰ ਪਾਣੀ ਸਹੀ ਸਲਾਮਤ ਜਾਵੇ। ਅਸੀਂ ਸਾਰਾ ਜਾਇਜ਼ਾ ਲੈ ਰਹੇ ਹਾਂ, ਸਾਰਾ ਖਾਲ ਮੁੜ ਤੋਂ ਲੈ ਕੇ ਇੱਥੋਂ ਤੱਕ ਦੇਖ ਆਏ ਹਾਂ। ਦੇਖ ਕੇ ਹੁਣ ਇਹਨਾਂ ਦੋਨਾਂ ਪਾਰਟੀਆਂ ਨਾਲ ਗੱਲਾਂ ਕਰਕੇ ਜੋ ਵੀ ਸਾਡਾ ਮਸਲਾ ਹੋਇਆ ਉਹ ਤੁਹਾਨੂੰ ਦੱਸ ਦਿਆਂਗੇ।
ਸੁਖਮੰਦਰ ਸਿੰਘ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਜਿੰਨੇ ਵਰਕਰ ਆਏ ਆ ਉਹਨਾਂ ਨੇ ਇਹੀ ਡਿਸਕਸ ਕੀਤੀ ਸੀ ਕਿ ਆਪਾਂ ਜਿਹੜਾ ਇਹ ਮਸਲਾ ਇਹਨੂੰ ਬੈਠ ਕੇ ਵਿਚਾਰਦੇ ਹਾਂ। ਕਈ ਵਾਰੀ ਬੰਦੇ ਦੇ ਗਲਤ ਗਾਈਡ ਕੀਤਾ ਹੁੰਦਾ ਹੈ, ਜਿਵੇਂ ਹੁਣ ਉਹ ਮਿਹਨਤੀ ਚੋਂ ਕਹਿ ਰਹੇ ਸਾਡੀ ਜਗ੍ਹਾ ਹੈ, ਪਰ ਅਸੀਂ ਦੇਖਿਆ ਜਿਹੜੀ ਗੈਰ ਮੁਮਕਿਨ ਕੱਸੀ ਆ ਉਹ ਕਿਸੇ ਦੀ ਜਗ੍ਹਾ ਨਹੀਂ, ਉਹ ਸਰਕਾਰ ਦੀ ਹੁੰਦੀ ਹੈ। ਜੇ ਉਹਨਾਂ ਨੇ ਗਲਤੀ ਨਾਲ ਖਾਲਾ ਢਾਇਆ, ਅਸੀਂ ਵੀ ਕਹਿੰਦੇ ਵੀ ਉਹਨਾਂ ਨੂੰ ਬਿਲਕੁਲ ਢਾਉਣਾ ਨਹੀਂ ਚਾਹੀਦਾ, ਤੇ ਜੇ ਬੈਠ ਕੇ ਉਸੇ ਤਰ੍ਹਾਂ ਮਸਲਾ ਹੱਲ ਹੋ ਜੇ ਤਾਂ ਬਾਹਲੀ ਬੈਟਰ ਗੱਲ ਆ। ਕੋਰਟਾਂ ਕਚਹਿਰੀਆਂ 'ਚ ਵੀ ਪੈਸੇ ਲਾ ਕੇ ਖੱਜਲ ਖੁਆਰ ਹੋਣਾ, ਉਦੋਂ ਬਾਅਦ 'ਚ ਵੀ ਬੈਠ ਕੇ ਫੈਸਲੇ ਹੁੰਦੇ ਆ, ਕਿਉਂਕਿ ਕੋਸ਼ਿਸ਼ ਜਥੇਬੰਦੀ ਦੀ ਇਹ ਹੁੰਦੀ ਹੈ ਵੀ ਆਪਦੇ ਕਿਸਾਨਾਂ ਨੂੰ ਬਚਾਇਆ ਜਾਵੇ, ਨਾ ਕਿ ਭਰਾ ਮਾਰੂ ਜੰਗ ਨਾ ਕਰਾਈ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਬਾਈ, ਕੀ ਕਹਿਣਾ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਜਿਹੜਾ moga ਉਹ ਗਲਤ ਬਣੀ ਜਾਂਦਾ, ਜਿਹੜਾ ਖਾਲ ਬਣਾਈ ਜਾਂਦੇ ਬਿਲਕੁਲ ਗਲਤ ਬਣੀ ਜਾਂਦਾ।
ਆਹੋ, ਤੁਸੀਂ ਕੈਮਰੇ ਤੇ ਦਿਖਾ ਦਿਓ ਵੀ ਉਹ ਪੁਰਾਣਾ ਖਾਲ ਦਿਖਾ ਦਿਓ, ਇੱਥੋਂ ਢਾਇਆ, ਇਹ ਗਲਤ ਬਣਾ ਰਿਹਾ ਹਜੇ ਵੀ।
ਹਾਂਜੀ, ਸਾਡੇ ਜਿੱਥੋਂ ਦੀ ਖਾਲ ਬਣਦਾ ਸਾਡੇ ਪਾਣੀ ਨਹੀਂ ਜਾਂਦਾ ਜਿੱਥੋਂ ਦੀ। ਜੇ ਖਾਲ ਬਣਾਉਣਾ ਜਿੱਥੋਂ ਦੀ ਪਹਿਲਾਂ ਸੀਗਾ ਖਾਲ ਉੱਥੋਂ ਦੀ ਬਣ ਜੇ, ਅਸੀਂ ਰਾਜੀਨਾਮਾ।
ਜੇ ਨਾ ਬਣਾਏ ਫਿਰ ਗਾਂਹ ਵਾਲਾ ਕਦਮ ਚੱਕਾਂਗੇ।
ਜੀ। ਭਾਰਤੀ ਕਿਸਾਨ ਯੂਨੀਅਨ ਖੋਸਾ ਇੱਥੇ ਪਹੁੰਚੀ ਆ, ਪਰ ਇਹ ਗੱਲ ਨਿਬੇੜਨ ਕਹਿੰਦੇ ਵੀ ਨਿਬੜ ਜੂਗੀ, ਪਰ ਇਹਨਾਂ ਦੇ ਬਾਅਦ ਜਿਹੜੀ ਕਿਸਾਨਾਂ ਦੇ ਵੱਲੋਂ ਲਗਾਤਾਰ ਇਹੀ ਦਾਅਵਾ ਕੀਤਾ ਜਾ ਰਿਹਾ ਵੀ ਜਿਹੜਾ ਖਾਲਾ ਹੁਣ ਵੀ ਗਲਤ ਤਰੀਕੇ ਨਾਲ ਬਣ ਰਿਹਾ।
ਮਾੜਾ ਦਿਖਾ ਦੇ moga ਵੀ ਦਿਖਾ।
ਮੈਂ ਉਹ ਤਸਵੀਰਾਂ ਵੀ ਦਿਖਾਊਂਗਾ, ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਵੇ ਕਿ ਜਿਹੜਾ ਖਾਲਾ ਉਹ
ਪਾਸੇ ਹੋ ਜਾ ਮਾੜਾ ਜਿਹਾ।
ਉਹਨੂੰ ਕੱਢੀ ਜਾਂਦਾ ਕਰੀ ਪਰੇ।
ਜਿਹੜਾ ਅੱਗੇ ਤੁਸੀਂ ਦੱਸ ਹੀ ਦਿਓ ਸਾਰੀ ਨਾਲ ਦੀ ਨਾਲ ਜਾਣਕਾਰੀ।
ਹਾਂਜੀ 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 ਹਾਂਜੀ।
ਹਾਂਜੀ,
ਇੱਕ ਮਿੰਟ, ਇੱਥੋਂ ਨੀਚੇ ਖੜ ਕੇ।
ਹਾਂਜੀ, ਆਹ ਦੇਖੋ ਜੀ, ਜਿਹੜਾ ਖਾਲਾ ਬਣ ਰਿਹਾ ਆ, ਇਹ ਜਿੱਧਰ ਨੂੰ ਪਾਣੀ ਆਉਂਦਾ ਜਿੱਧਰੋਂ ਉਧਰ ਨੂੰ ਮੋੜਿਆ ਜਾ ਰਿਹਾ। ਸਾਡਾ ਪਾਣੀ ਜਾਂਦਾ ਸੀ ਇੱਧਰ ਨੂੰ, ਸਿਪ ਦੇ ਪਾਸੇ ਨੂੰ ਪਾਣੀ ਜਾਂਦਾ ਹੁੰਦਾ ਕਿ ਚੜ੍ਹਦੇ ਵਾਲੇ ਪਾਸੇ ਨੂੰ ਪਾਣੀ ਜਾਂਦਾ ਹੁੰਦਾ? ਇਹ ਉੱਪਰ ਦੀ ਮੋੜੀ ਜਾਂਦੇ ਚੜ੍ਹਦੇ ਵਾਲੇ ਪਾਸੇ ਦੀ ਕਰਕੇ। ਹਾਂਜੀ, ਇਹ ਸਾਨੂੰ ਮਨਜ਼ੂਰ ਨਹੀਂਗਾ ਜੀ।
ਇੱਥੋਂ ਦੇਖੋ ਅੱਗੇ ਖਾਲਾ ਇੱਥੋਂ ਐ ਸਿੱਧਾ ਸੀ, ਮਾੜੇ ਗੋਪੀ ਪਾਸੇ ਨੂੰ ਆਇਓ ਸਾਈਡ ਤੇ। ਆਹ ਦੇਖੋ ਅੱਗੇ ਖਾਲਾ ਸਾਡਾ ਇੱਧਰ ਐ ਸਿੱਧਾ ਸੀਗਾ ਜੀ, ਇੱਥੋਂ ਸੀਗਾ ਐ ਸਿੱਧਾ ਜਮਾ, ਇੱਥੇ ਅਸੀਂ ਨੱਕਾ ਲਾਉਂਦੇ ਹੁੰਦੇ ਸੀ। ਇਹ 15 ਕਰਮਾ ਐ ਮੋੜ ਕੇ ਸਾਨੂੰ ਪਿੱਛੇ moga ਬੈਕ ਪਾਣੀ ਕਿਵੇਂ ਕੱਢੂਗਾ, ਸਾਨੂੰ ਐਲ ਬਣਾ ਕੇ ਖਾਲਾ ਦੇ ਰਿਹਾ। ਆਹ ਸਰਕਾਰ ਦੇ ਕੰਮ ਹੈ, ਸਰਕਾਰ ਦੀ ਸ਼ਹਿ ਤੇ ਹੋ ਰਿਹਾ ਸਾਰਾ। ਸੁਖਾਨੰਦ ਵਾਲਾ ਅੰਮ੍ਰਿਤਪਾਲ ਸਾਰਾ ਸਿਹਰਾ ਇਹ ਉਹਨੂੰ ਜਾਂਦਾ, ਜੋ ਕੁਛ ਕਰਾ ਰਿਹਾ ਉਹ ਕਰਾ ਰਿਹਾ ਇੱਥੇ।
ਕਿਸਾਨ ਯੂਨੀਅਨ ਨਾਲ ਸਹਿਮਤ ਹਾਂ ਤੁਸੀਂ?
ਅਸੀਂ ਕਿਸਾਨ ਯੂਨੀਅਨ ਨਾਲ ਇਸ ਗੱਲ ਤੇ ਸਹਿਮਤ ਹਾਂ, ਜੇ ਤਾਂ ਸਾਡਾ ਖਾਲਾ ਸਹੀ ਥਾਂ ਤੇ ਪੈ ਗਿਆ ਫੇਰ ਤਾਂ ਅਸੀਂ ਸਹਿਮਤ ਹਾਂ। ਜੇ ਖਾਲਾ ਸਾਡਾ ਨਹੀਂ ਕਿਸਾਨ ਯੂਨੀਅਨ ਸਹੀ ਥਾਂ ਤੇ ਪਾਉਂਦੀ, ਸਾਡੀ ਕੋਈ ਕਿਸੇ ਨਾਲ ਸਹਿਮਤੀ ਨਹੀਂ, ਅਸੀਂ ਆਪ ਦਾ ਲੜਾਂਗੇ, ਉਹ ਆਪ ਦਾ ਲੜੀ ਜਾਵੇ।
ਕਿਸਾਨ ਲੱਖੋਵਾਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਉਹ ਵੀ ਪਹੁੰਚੀ ਹੋਈ ਹੈ, ਮਾਨਕਾ ਤੋਂ ਸਾਰੇ ਆਏ ਹੋਏ ਆ ਜੀ। ਅਸੀਂ ਬਾਘੇ ਪੁਰਾਣੇ ਹਲਕੇ ਦੇ ਆਏ ਹੋਏ ਹਾਂ। ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿੱਥੋਂ ਖਾਲ ਪੁਰਾਣਾ ਸੀ, ਅੱਜ ਤੋਂ ਬਾਅਦ ਇੱਦਾਂ ਨਹੀਂ ਹੈ, 50-60 ਸਾਲ ਦਾ ਹੈ, ਅੰਗਰੇਜ਼ਾਂ ਵਾਲੇ ਦਾ ਬਣਾਏ ਹੋਏ ਆ।
88 ਦਾ ਜੀ, 88।
ਉਦੋਂ ਉੱਥੇ ਮਤਲਬ ਖਾਲ ਬਣਨਾ ਚਾਹੀਦਾ, ਉੱਥੋਂ ਲੈਣ ਨੂੰ ਖੁਸ਼ ਹੈ। ਇਹ ਖਾਲ ਸਾਨੂੰ ਮਨਜ਼ੂਰ ਨਹੀਂ ਹੈ। ਬਾਕੀ ਇਹਦੇ ਜਲਦ ਤੋਂ ਜਲਦ ਪਰਚਾ ਕੱਟਿਆ ਜਾਵੇ। ਇਹਨੇ ਜਿਹੜੇ ਜੰਗਲਾਤ ਮਹਿਕਮੇ ਦੇ ਦਰਖਤ ਸੀ ਉਹ ਵੀ ਸਾਰੇ ਖਾਲੇ ਸਾਹਮਣੇ, ਤੁਹਾਡੇ ਸਾਹਮਣੇ ਆ, ਦਰਖਤ ਪੱਟੇ ਆ, ਖਾਦੇ ਆ।
ਜੀ
ਇਸ ਲਈ ਅਸੀਂ ਇਹ ਕਹਿੰਦੇ ਆ ਵੀ ਇਹਦੇ ਤੁਰੰਤ ਪਰਚਾ ਹੋਵੇ ਔਰ ਰੋਕਿਆ ਜਾਵੇ ਔਰ ਜਿੱਥੇ ਖਾਲ ਪਹਿਲਾਂ ਸੀ ਉੱਥੋਂ ਬਣਾਇਆ ਜਾਵੇ, ਫਿਰ ਮਨਜ਼ੂਰ ਇਹਨਾਂ ਨੂੰ।
ਨਵੀਆਂ ਇੱਟਾਂ ਨਾਲ ਬਣਾਇਆ ਜਾਵੇ।
ਜੀ। ਜਿਹੜਾ ਖਾਲਾ ਉਹ ਕਹਿੰਦੇ ਢਾਹ ਦਿੱਤਾ ਗਿਆ, ਪਰ ਕਿਸਾਨ ਯੂਨੀਅਨ ਦੇ ਨਾਲ ਵੀ ਸਹਿਮਤ ਹੁੰਦੇ ਕਿਸਾਨ ਨਹੀਂ ਦੱਸ ਰਹੇ। ਆਉਣ ਵਾਲਾ ਸਮਾਂ ਦੱਸੂਗਾ ਕਿ ਜਿਹੜਾ ਸਹੀ ਤਰੀਕੇ ਦੇ ਨਾਲ ਜਿੱਥੇ ਖਾਲਾ ਢਾਇਆ ਗਿਆ ਉੱਥੇ ਖਾਲਾ ਪੈਂਦਾ। ਦੂਜੀ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ, ਜੰਗਲਾਤ ਮਹਿਕਮੇ ਦੇ ਕਈ ਦਰਖਤ ਵੀ ਜਿਹੜੇ ਉਹ ਵੱਢੇ ਗਏ ਆ, ਜਿਹੜੇ ਕਿ ਉਹ ਸਿੱਟੇ ਗਏ ਆ, ਉਹ ਵੀ ਤਸਵੀਰਾਂ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾਵਾਂਗੇ। ਪਰ ਵੱਡੀ ਕਾਰਵਾਈ ਆ ਜਿਹੜੀ ਉਹ ਕਿਸਾਨ ਮੰਗਦੇ ਨੇ ਵੀ ਕਾਰਵਾਈ ਹੋਣੀ ਚਾਹੀਦੀ ਆ ਉਸ ਆਮ ਆਦਮੀ ਪਾਰਟੀ ਦੇ ਆਗੂ ਤੇ। ਕਦੋਂ ਕਾਰਵਾਈ ਹੁੰਦੀ ਆ ਜਾਂ ਕਿਸਾਨਾਂ ਦਾ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ, ਕਿਉਂਕਿ ਆਉਣ ਵਾਲਾ ਸਮਾਂ ਝੋਨੇ ਦਾ, ਝੋਨੇ ਤੋਂ ਪਹਿਲਾਂ ਜਿਹੜਾ ਕਿਸਾਨਾਂ ਦਾ ਪਾਣੀ ਦਾ ਮਸਲਾ ਹੱਲ ਹੁੰਦਾ ਜਾਂ ਉਹ ਨਹੀਂ ਕਾਰਵਾਈ ਹੁੰਦੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, ਸਮਾਧ ਭਾਈ।